ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰ ਪਿਆਰੇ, ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਆਪ ਜੀ ਦੇ ਲਈ ਇੱਕ ਬਹੁਤ ਸੋਹਣੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਗੱਲ ਕਰਾਂਗੇ ਚੁਪਹਿਰਾ ਸਾਹਿਬ ਜੀ ਦੇ ਰਿਲੇਟਡ ਕਿ ਚੁਪਹਿਰਾ ਸਾਹਿਬ ਜੀ ਦੇ ਵਿੱਚ ਅਸੀਂ ਜੋ ਆਨੰਦ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ, ਉਹ ਆਨੰਦ ਸਾਹਿਬ ਜੀ ਦਾ ਪਾਠ ਅਸੀਂ ਛੇ ਪੌੜੀਆਂ ਦਾ ਪਾਠ ਕਰਨਾ ਹੈ ਜਾਂ ਆਨੰਦ ਸਾਹਿਬ ਜੀ ਦਾ ਪੂਰਾ ਪਾਠ ਕਰਨਾ ਹੈ, ਇਸ ਬਾਰੇ ਅਸੀਂ ਅੱਜ ਗੱਲ ਕਰਾਂਗੇ। ਗੁਰ ਪਿਆਰਿਓ, ਜਿਵੇਂ ਕਿ ਅਸੀਂ ਜਾਣਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜਿਹਦੇ ਗੁਰਦੁਆਰਾ ਗੁਰਦੁਆਰਾ ਸ਼ਹੀਦਾਂ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ ਬਾਰਾਂ ਵਜੇ ਤੋਂ ਚਾਰ ਵਜੇ ਤੱਕ, ਜਿਸ ਵਿੱਚ ਸਭ ਤੋਂ ਪਹਿਲਾਂ ਜਪਜੀ ਸਾਹਿਬ ਜੀ ਦੇ ਪੰਜ ਪਾਠ, ਚੌਪਈ ਸਾਹਿਬ ਜੀ ਦੇ ਦੋ ਪਾਠ, ਉਸ ਤੋਂ ਬਾਅਦ ਥੋੜਾ ਰੈਸਟ ਕਰਕੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ, ਉਪਰੰਤ ਆਨੰਦ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ। ਤੇ ਜੋ ਪਾਠ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਕੀਤਾ ਜਾਂਦਾ ਹੈ ਆਨੰਦ ਸਾਹਿਬ ਜੀ ਦਾ, ਉਹ ਪਾਠ ਆਨੰਦ ਸਾਹਿਬ ਜੀ ਦੀਆਂ ਪਹਿਲੀ ਪੰਜ ਪੌੜੀਆਂ, ਲਾਸਟ ਵਾਲੀ ਇੱਕ ਪੌੜੀ ਅਤੇ ਸ਼ਲੋਕ ਪੜ੍ਹ ਕੇ ਇਹ ਪਾਠ ਕੀਤਾ ਜਾਂਦਾ ਹੈ। ਤੇ ਜੇਕਰ ਆਪ ਜੀ ਆਪਣੇ ਘਰ ਬਹਿ ਕੇ ਇਕੱਲੇ ਜਾਂ ਸੰਗਤ ਰੂਪ ਵਿੱਚ ਪਾਠ ਕਰ ਰਹੇ ਹੋ ਆਪਣੇ ਘਰ ਵਿੱਚ ਜਾਂ ਆਪਣੇ ਨੇੜਲੇ ਗੁਰਦੁਆਰਾ ਸਾਹਿਬ ਵਿੱਚ, ਤੇ ਆਪ ਜੀ ਨੇ ਜੋ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ, ਉਹ ਆਪ ਜੀ ਜਿਵੇਂ ਕਿ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਕੀਤਾ ਜਾਂਦਾ ਹੈ, ਪਹਿਲੀ ਪੰਜ ਪੌੜੀਆਂ ਅਤੇ ਲਾਸਟ ਦੀ ਇੱਕ ਪੌੜੀ ਅਤੇ ਸ਼ਲੋਕ ਪਾਠ ਕੀਤਾ ਜਾਂਦਾ ਹੈ। ਪਰ ਜੇ ਆਪ ਜੀ ਆਪਣੇ ਘਰ ਵਿੱਚ ਪਾਠ ਕਰ ਰਹੇ ਹੋ ਤੇ ਆਪ ਜੀ ਦੇ ਕੋਲ ਸਮਾਂ ਹੈਗਾ ਹੈ ਦਸ, ਪੰਦਰਾਂ, ਵੀਹ ਮਿੰਟ ਆਪ ਜੀ ਦੇ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਬਾਅਦ ਜੇ ਬਚ ਜਾਂਦੇ ਨੇ, ਤੇ ਆਪ ਜੀ ਆਨੰਦ ਸਾਹਿਬ ਜੀ ਦਾ ਪੂਰਾ ਪਾਠ, ਸੰਪੂਰਨ ਪਾਠ ਵੀ ਆਪ ਜੀ ਕਰ ਸਕਦੇ ਹੋ। ਇਸ ਵਿੱਚ ਕੋਈ ਘਾਟਾ ਨਹੀਂ, ਕੋਈ ਨੁਕਸਾਨ ਨਹੀਂ, ਇਸ ਦਾ ਲਾਭ ਹੀ ਹੈ। ਬਾਣੀ ਆਪ ਜੀ ਹੋਰ ਵੱਧ ਪੜ੍ਹੋਗੇ, ਬਾਣੀ ਵੱਧ ਪੜ੍ਹਦੇ ਆਪ ਜੀ ਨੂੰ ਲਾਭ ਹੀ ਹੋਣਾ ਹੈ, ਕੋਈ ਨੁਕਸਾਨ, ਕੋਈ ਘਾਟਾ ਨਹੀਂ ਹੋਣਾ। ਜੇਕਰ ਆਪ ਜੀ ਦੇ ਕੋਲ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਉਪਰੰਤ ਪੰਦਰਾਂ ਵੀਹ ਮਿੰਟ ਦਾ ਸਮਾਂ ਬਚ ਜਾਂਦਾ ਹੈ, ਤੇ ਆਪ ਜੀ ਫਿਰ ਆਨੰਦ ਸਾਹਿਬ ਜੀ ਦਾ ਪੂਰਾ ਪਾਠ ਵੀ, ਸੰਪੂਰਨ ਪਾਠ ਵੀ ਕਰ ਸਕਦੇ ਹੋ। ਇਸ ਵਿੱਚ ਕੋਈ ਮਨਾਹੀ ਨਹੀਂ ਹੈ।
ਇਸ ਵਿੱਚ ਕੋਈ ਰੋਕ ਟੋਕ ਨਹੀਂ ਹੈ। ਆਪ ਜੀ ਆਨੰਦ ਸਾਹਿਬ ਜੀ ਦਾ ਪੂਰਾ ਪਾਠ ਵੀ ਫਿਰ ਕਰ ਸਕਦੇ ਹੋ, ਇਸ ਵਿੱਚ ਕੋਈ ਮਨਾਹੀ ਨਹੀਂ ਹੈ ਕਿ ਛੇ ਪੌੜੀਆਂ ਦਾ ਹੀ ਪਾਠ ਕਰਨਾ ਹੈ। ਗੁਰਬਾਣੀ ਤਾਂ ਜਿੰਨੀ ਜ਼ਿਆਦਾ ਪੜ੍ਹੀ ਜਾਵੇ ਉਨਾ ਹੀ ਲਾਭ ਹੁੰਦਾ ਹੈ। ਅਸੀਂ ਵੇਖਦੇ ਹਾਂ ਪੁਰਾਣੇ ਪੁਰਾਤਨ ਸਮੇਂ ਦੇ ਵਿੱਚ ਸਿੱਖ ਹੁੰਦੇ ਨੇ ਤੇ ਉਹ ਬਹੁਤ ਬਾਣੀ ਪੜ੍ਹਦੇ ਰਹਿੰਦੇ ਸੀ, ਉੱਠਦੇ ਬਹਿੰਦੇ ਕੰਮ ਕਾਜ ਕਰਦੇ ਹੋਇਆਂ ਬਾਣੀ ਪੜ੍ਹਦੇ ਹੀ ਰਹਿੰਦੇ ਸੀ, ਕਿਉਂਕਿ ਉਹਨਾਂ ਨੂੰ ਬਾਣੀ ਕੰਠ ਸੀ। ਤੇ ਬਾਣੀ ਜੇ ਅਸੀਂ ਵੱਧ ਵੀ ਪੜ੍ਹ ਲੈਂਦੇ ਹਾਂ ਤਾਂ ਵੀ ਕੋਈ ਇਸ ਦਾ ਕੋਈ ਮਨਾਹੀ ਨਹੀਂ ਹੈ, ਇਸ ਦਾ ਸਾਨੂੰ ਲਾਭ ਹੀ ਹੈ ਬਾਣੀ ਵੱਧ ਪੜ੍ਹਨ ਦਾ। ਸੋ ਇਸ ਕਰਕੇ ਜੇ ਆਪ ਜੀ ਪੂਰਾ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਚਾਹੁੰਦੇ ਹੋ ਤਾਂ ਪੂਰਾ ਆਨੰਦ ਸਾਹਿਬ ਜੀ ਦਾ ਪਾਠ ਵੀ ਕਰ ਸਕਦੇ ਹੋ। ਇਹ ਬਹੁਤ ਚੰਗਾ ਹੈ, ਬਹੁਤ ਭਲਾ ਕਾਰਜ ਹੈ, ਇਹ ਬਹੁਤ ਚੰਗੀ ਗੱਲ ਹੈ। ਸੋ ਗੁਰ ਪਿਆਰਿਓ, ਅੱਜ ਅਸੀਂ ਸਮਝਿਆ ਹੈ ਕਿ ਆਨੰਦ ਸਾਹਿਬ ਜੀ ਦਾ ਪਾਠ ਅਸੀਂ ਛੇ ਪੌੜੀਆਂ ਦਾ ਕਰਨਾ ਹੈ ਜਾਂ ਪੂਰਾ ਸੰਪੂਰਨ ਪਾਠ ਕਰਨਾ ਹੈ। ਇਹ ਵੀਡੀਓ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਆਪ ਜੀ ਦੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ, ਉਹ ਵੀ ਆਪ ਜੀ ਨੂੰ ਦੁਆਵਾਂ ਦੇਵੇਗਾ, ਆਪ ਜੀ ਦੇ ਵੀ ਕਾਰਜ ਰਾਸ ਹੋਣਗੇ ਉਹਨਾਂ ਦੀ ਦੁਆਵਾਂ ਦੇ ਨਾਲ। ਸੋ ਇਹ ਵੀਡੀਓ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਕਮੈਂਟ ਕਰਕੇ ਆਪ ਜੀ ਕੋਈ ਵੀ ਸਵਾਲ ਪੁੱਛ ਸਕਦੇ ਹੋ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।